ਨਾਮ ਹੈ ਤੁਹਾਡਾ?
ਈਸ਼ਵਰ ਗਰਗ ਜੀ।
ਕੀ ਗੱਲ ਹੋਈ ਹੈ ਜਿਹੜੀ ਇਹ ਚੋਰੀ ਦੀ ਵਾਰਦਾਤ ਹੋਈ ਹੈ?
ਆਪਣੀ ਨਾ ਜੀ ਬਿਜਲੀ ਦੀ ਦੁਕਾਨ ਹੈ ਜੀ, ਆਪਣੇ ਕੋਲ ਪੁਰਾਣੀ ਸਕ੍ਰੈਪ ਆਂਦੀ ਹੈ ਜੀ।
ਕੀ ਨਾਮ ਤੇ ਹੈ ਦੁਕਾਨ ਤੁਹਾਡੀ?
ਗਣਪਤੀ ਮਰਚੈਂਟ ਲੋਚੀ ਵਾਲਿਆਂ ਦੀ ਦੁਕਾਨ ਤੇ ਵਰਤਦੇ ਹਾਂ।
ਅੱਛਾ ਜੀ।
ਤੇ ਉਹ ਆਪਣੀ ਸਕ੍ਰੈਪ ਹੈ ਜੀ, ਆਪਾਂ ਉੱਪਰ ਤੀਸਰੀ ਮੰਜ਼ਿਲ ਤੇ ਰੱਖ ਦਿੰਦੇ ਹਾਂ ਜੀ।
ਤੀਜੀ ਮੰਜ਼ਿਲ ਤੇ ਤੁਸੀਂ ਗੋਦਾਮ ਬਣਾਇਆ ਹੋਇਆ?
ਹਾਂਜੀ, ਉੱਥੇ ਸਕ੍ਰੈਪ ਰੱਖ ਦਿੰਦੇ ਹਾਂ ਜੀ। ਅੱਜ ਅਸੀਂ ਸਵੇਰੇ ਕਦੋਂ ਆਏ ਜੀ ਤੇ ਮੈਂ ਦੇਖਿਆ ਕਿ ਲੋਕ ਖੁੱਲੇ ਪਏ ਸੀ ਜੀ, ਦਰਵਾਜ਼ੇ ਖੁੱਲੇ ਪਏ, ਸਕ੍ਰੈਪ ਲੈ ਕੇ ਗਾਇਬ ਹੋ ਗਏ ਜੀ, ਜਿਹਦੇ ਵਿੱਚ ਦੀ 200-250 ਰਾਡ ਹੈ ਆਪਣੀ ਤੇ ਪਿੱਤਲ ਦੀ ਜੀ 20-25 ਕਿੱਲੋ ਤੇ ਤਾਂਬਾ ਵੀ ਹੈ ਜੀ, ਜੋ ਕਿ ਇਹ ਲੈ ਕੇ ਬਾਕੀ ਦੀ ਬਾਕੀ ਅਸੀਂ ਦੇਖ ਰਹੇ ਹਾਂ ਜੀ। ਅਸੀਂ ਪੁਲਿਸ ਦੇ ਵਿੱਚ ਰਿਪੋਰਟ ਦੇ ਆਏ ਵੀ।
ਤੇ ਜੋ ਇਹ ਸਮਾਨ ਅੰਦਾਜ਼ਾ ਕਿੰਨੇ ਕੁ ਦਾ ਜਿਹੜਾ ਸਮਾਨ ਚੋਰੀ ਹੋਇਆ?
ਇਹਦੀ 35 ਤੋਂ 40 ਹਜ਼ਾਰ ਰੁਪਏ ਦੀ।
35 ਤੋਂ 40। ਤੁਹਾਨੂੰ ਸਮਝੋ ਪੁਲਿਸ ਨੂੰ ਤੁਸੀਂ ਇਤਲਾਹ ਕਰਤੀ?
ਹਾਂਜੀ।
ਹਾਂਜੀ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਠੰਡ ਦੇ ਦਿਨ ਨੇ ਤੇ ਧੁੰਦ ਦਾ ਮੌਸਮ ਚੱਲ ਰਿਹਾ ਹੈ ਤੇ ਇਸ ਦੇ ਨਾਲ ਹੀ ਚੋਰੀ ਦੀਆਂ ਵਾਰਦਾਤਾਂ ਵੀ ਬਹੁਤ ਜ਼ਿਆਦਾ ਵੱਧ ਗਈਆਂ ਨੇ। ਪਿਛਲੇ ਕੁਛ ਦਿਨਾਂ ਤੋਂ ਹੀ ਜਿਵੇਂ ਕਿ ਸੜਕਾਂ ਦੇ ਉੱਤੇ ਵੀ ਕਾਫੀ ਵਾਹਨਾਂ ਦੇ ਉੱਤੇ ਅਟੈਕ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ ਚੋਰੀ ਦੀਆਂ ਵਾਰਦਾਤਾਂ ਵੀ ਲਗਾਤਾਰ ਹੋ ਰਹੀਆਂ ਨੇ। ਇਹ ਹੈ ਸਮਾਣਾ ਦੇ ਜੋ ਰਾਮਦਾਸ ਜੀ ਦੀ ਚੱਕੀ ਹੈ, ਉਸ ਦੇ ਨੇੜੇ ਫੜਾਂ ਦੇ ਲਵੇ ਜੋ ਬਿਜਲੀ ਦੀ ਦੁਕਾਨ ਹੈ, ਗਣਪਤੀ ਮਰਚੈਂਟ ਸਟੋਰ, ਜੋ ਕਿ ਲਲੋਛੀ ਪਰਿਵਾਰ ਵਾਲਿਆਂ ਦੀ ਦੁਕਾਨ ਹੈ। ਇਹ ਬਿਜਲੀ ਦੀ ਦੁਕਾਨ ਦੇ ਉੱਤੇ, ਇਹਨਾਂ ਦੇ ਦੁਕਾਨ ਦੇ ਉੱਤੇ ਤੀਜੀ ਮੰਜ਼ਲ ਦੇ ਉੱਤੇ ਜੋ ਇਹਨਾਂ ਦਾ ਗੋਦਾਮ ਬਣਿਆ ਹੋਇਆ ਸੀ ਤੀਸਰੀ ਮੰਜ਼ਲ ਤੇ, ਜਿੱਥੇ ਕਿ ਰਾਤ ਕੋਈ ਚੋਰਾਂ ਨੇ ਚੋਰੀ ਕੀਤੀ ਹੈ। ਜੋ ਦੁਕਾਨ ਦੇ ਉੱਤੇ ਪਿੱਤਲ ਦਾ, ਤਾਂਬੇ ਦਾ, ਇਹਨਾਂ ਦਾ ਸਕ੍ਰੈਪ ਦਾ ਸਮਾਨ ਹੁੰਦਾ ਹੈ, ਉਹ ਦੁਕਾਨ ਦੇ ਉੱਪਰ ਪਿਆ ਹੁੰਦਾ ਹੈਗਾ ਤੇ ਨਾਲ ਵਾਲੀਆਂ ਜਿਹੜੀਆਂ ਛੱਤਾਂ ਨੇ, ਉੱਥੇ ਤੋਂ ਚੋਰ ਅੰਦਰ ਦਾਖਲ ਹੋਏ ਤੇ ਉਹਨਾਂ ਨੇ ਜੋ ਵੀ ਤਾਂਬਾ ਪਿੱਤਲ ਦਾ ਸਮਾਨ ਸੀਗਾ, ਉਹ ਇੱਥੋਂ ਚੋਰੀ ਕਰ ਲਿਆ ਹੈਗਾ। ਦੇਖ ਸਕਦੇ ਹੋ ਜੋ ਸਮਾਨ ਸਕ੍ਰੈਪ ਇੱਥੇ ਪਈ ਹੈਗੀ ਹੈ ਤੇ ਇਸ ਦੇ ਵਿੱਚੋਂ ਉਹ ਜੋ ਕੀਮਤੀ ਸਮਾਨ ਸੀਗਾ, ਉਹ ਚੋਰੀ ਕਰਕੇ ਲੈ ਗਏ ਨੇ। ਤੇ ਜੇ ਕਿਸੇ ਨੂੰ ਇਸ ਬਾਰੇ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਸਾਂਝੀ ਕਰੋ। ਜੇ ਕੋਈ ਸਕ੍ਰੈਪ, ਪਿੱਤਲ, ਤਾਂਬਾ, ਬਿਜਲੀ ਦੀ ਸਕ੍ਰੈਪ ਕਿਸੇ ਵੀ ਬਰਤਨ ਵਾਲੇ ਦੇ ਜਾਂ ਕਿਸੇ ਹੋਰ ਲਵੇ ਵੇਚਣ ਲਈ ਆਉਂਦਾ ਤਾਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਦੇ ਵਿੱਚ ਦੇਵੋ ਜਾਂ ਇਸ ਪਰਿਵਾਰ ਨੂੰ ਦਿੱਤੀ ਜਾਵੇ ਤਾਂ ਕਿ ਚੋਰੀ ਦਾ ਸਮਾਨ ਹੈ ਜਿਹੜਾ ਉਹ ਬਰਾਮਦ ਹੋ ਸਕੇ। ਆਪਣੇ ਆਪਣੇ ਇਸ ਧੁੰਦ ਦੇ ਦਿਨਾਂ ਦੇ ਵਿੱਚ, ਠੰਡ ਦੇ ਦਿਨਾਂ ਦੇ ਵਿੱਚ ਜੋ ਵੀ ਆਪਣੇ ਦੁਕਾਨਾਂ ਨੇ ਜਾਂ ਘਰ ਨੇ, ਉਹਨਾਂ ਦੀ ਹਿਫਾਜ਼ਤ ਕਰੋ। ਤੇ ਦੇਖੋ ਕਿਵੇਂ ਇਹ ਤੀਜੀ ਮੰਜ਼ਲ ਤੇ ਚੋਰ ਚੜ੍ਹ ਕੇ ਇਹ ਤਾਂਬਾ ਪਿੱਤਲ ਜੋ ਸਮਾਨ ਸੀ ਉਹ ਲੈ ਗਏ ਨੇ। ਦੁਕਾਨਦਾਰ ਦੇ ਮੁਤਾਬਕ ਤਕਰੀਬਨ 40,000 ਦੇ ਲਵੇ ਜੋ ਇਹ ਪਿੱਤਲ ਤਾਂਬਾ ਜੋ ਸਕ੍ਰੈਪ ਹੈ, ਉਹ ਇਹਨਾਂ ਦੀ ਚੋਰੀ ਹੋਈ ਹੈ। ਇਤਲਾਹ ਪੁਲਿਸ ਨੂੰ ਕਰ ਦਿੱਤੀ ਗਈ ਹੈ ਤੇ ਦੇਖਦੇ ਹਾਂ ਕਿ ਅੱਗੇ ਚੋਰ ਕਦੋਂ ਪਕੜ ਦੇ ਵਿੱਚ ਆਉਂਦੇ ਨੇ। ਇਹਦੇ ਵੀਡੀਓ ਰਾਹੀਂ ਮੈਂ ਕਹਿਣਾ ਚਾਹਾਂਗਾ ਕਿ ਅਗਰ ਕਿਸੇ ਨੂੰ ਵੀ ਕੋਈ ਵੇਚਣ ਲਈ ਆਉਂਦਾ ਤਾਂ ਧਿਆਨ ਰੱਖੋ, ਜ਼ਰੂਰ ਇਹਦੀ ਜਾਣਕਾਰੀ ਦਿਵੋ।